ਪੰਜਾਬ ਸਰਕਾਰ ਦੇ ਵੱਲੋਂ ਇੱਕ ਹੋਰ ਅਹਿਮ ਮੀਟਿੰਗ ਹੈ ਜਿਹੜੀ ਉਹ ਸੱਦ ਲਈ ਗਈ ਆ। ਇਹ ਮੀਟਿੰਗ 13 ਮਾਰਚ ਨੂੰ ਹੋਣ ਵਾਲੀ ਹੈ। ਦੱਸ ਦਈਏ ਕਿ ਇਸ ਮੀਟਿੰਗ ਦਾ ਜਿਹੜਾ ਪੂਰਾ ਵਿਚਾਰ ਵਟਾਂਦਰਾ ਹੈ, ਉਹ ਮੁਸਲਮਾਨ ਭਾਈਚਾਰੇ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਪੰਜਾਬ ਵਕਫ ਬੋਰਡ ਦੇ ਚੇਅਰਮੈਨ ਨੂੰ ਲੈ ਕੇ ਲੰਬੇ ਸਮੇਂ ਤੋਂ ਜਿਹੜੀ ਚਰਚਾ ਹੈ ਉਹ ਚੱਲ ਰਹੀ ਸੀ। ਤਾਂ ਹੁਣ 13 ਮਾਰਚ ਨੂੰ ਜਿਹੜੀ ਇੱਕ ਮੀਟਿੰਗ ਹੋਣ ਜਾ ਰਹੀ ਆ, ਜਿਸ ਦੇ ਵਿੱਚ ਪੰਜਾਬ ਵਕਫ ਬੋਰਡ ਦੇ ਚੇਅਰਮੈਨ ਦਾ ਜਿਹੜਾ ਨਾਮ ਹੈ ਉਹ ਅਨਾਉਂਸ ਕੀਤਾ ਜਾਵੇਗਾ। ਨਾਮ ਹੈ ਜਿਹੜਾ ਉਹ ਰੈਡੀ ਹੋ ਗਿਆ ਹੈ, ਕਿਸ ਦੇ ਨਾਮ ਤੇ ਮੋਹਰ ਲੱਗੀ ਆ ਇਹ ਵੀ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਮੋਹਰ ਲਾ ਦਿੱਤੀ ਗਈ ਆ, ਪਰ ਜਿਹੜਾ ਉਹ ਲਿਫਾਫਾ ਏ ਉਹ ਹਜੇ ਬੰਦ ਰੱਖਿਆ ਗਿਆ ਏ ਤੇ ਉਸ ਲਿਫਾਫੇ ਦੀ ਜਿਹੜੀ ਸੀਲ ਹੈ ਉਹ 13 ਮਾਰਚ ਨੂੰ ਉਸ ਮੀਟਿੰਗ ਦੇ ਵਿੱਚ ਖੁੱਲ੍ਹੇਗੀ ਤੇ ਮੀਟਿੰਗ ਦੇ ਸਾਰੇ ਮੈਂਬਰ ਨੇ ਜਿਹੜੇ, ਜਿੰਨੇ ਵੀ ਮੈਂਬਰ ਮੀਟਿੰਗ ਦੇ ਵਿੱਚ ਮੌਜੂਦ ਹੋਣਗੇ, ਉਹਨਾਂ ਨੂੰ ਉਸ ਲਿਫਾਫੇ ਵਾਲੇ ਨਾਮ ਤੇ ਜਿਹੜੀ ਹੈ ਉਹ ਸਹਿਮਤੀ ਜਤਾਉਣੀ ਪਵੇਗੀ। ਕਿਸੇ ਨੂੰ ਕੋਈ ਜਿਹੜਾ ਹੋਰ ਅਧਿਕਾਰ ਨਹੀਂ ਹੈ, ਕਿਸੇ ਨੂੰ ਰੋਸ ਕਰਨ ਦਾ ਅਧਿਕਾਰ ਹੈ ਜਿਹੜਾ ਉਹ ਨਹੀਂ ਹੋਵੇਗਾ। 13 ਮਾਰਚ ਨੂੰ ਇਸ ਮੀਟਿੰਗ ਦੇ ਵਿੱਚ ਉਸ ਚੇਅਰਮੈਨ ਦਾ ਨਾਮ ਅਨਾਉਂਸ ਕੀਤਾ ਜਾਵੇਗਾ ਜੋ ਪੰਜਾਬ ਵਕਫ ਬੋਰਡ ਦੇ ਚੇਅਰਮੈਨ ਦੀ ਕੁਰਸੀ ਤੇ ਬੈਠੇਗਾ। ਦੱਸ ਦਈਏ ਕਿ ਪੰਜਾਬ ਸਰਕਾਰ ਨੇ ਪੰਜਾਬ ਵਕਫ ਬੋਰਡ ਦੇ ਚੇਅਰਮੈਨ ਬਣਾਉਣ ਲਈ ਬੋਰਡ ਦੀ ਮੀਟਿੰਗ ਹੈ ਜਿਹੜੀ 13 ਮਾਰਚ ਸਵੇਰੇ 11 ਵਜੇ ਚੰਡੀਗੜ੍ਹ ਦੇ ਵਿੱਚ ਬੁਲਾਈ ਹੈ। ਇਸ ਵਿੱਚ ਬੋਰਡ ਦੇ ਚੇਅਰਮੈਨ ਦਾ ਉਸੇ ਦਿਨ ਫੈਸਲਾ ਹੋਵੇਗਾ। ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਸੀਲਬੰਦ ਲਿਫਾਫਾ ਖੋਲ੍ਹਿਆ ਜਾਵੇਗਾ, ਜਿਸ ਵਿੱਚ ਚੇਅਰਮੈਨ ਦਾ ਨਾਮ ਗੁਪਤ ਲਿਖਿਆ ਹੋਵੇਗਾ। ਬੋਰਡ ਦੇ ਸਾਰੇ ਮੈਂਬਰਾਂ ਨੂੰ ਸਰਕਾਰ ਦੇ ਬੰਦ ਲਿਫਾਫੇ ਦਾ ਸਮਰਥਨ ਕਰਨਾ ਹੋਵੇਗਾ। ਸਰਕਾਰ ਵੱਲੋਂ ਚੁਣੇ ਗਏ ਇਹਨਾਂ 10 ਮੈਂਬਰਾਂ ਵਿੱਚੋਂ ਇੱਕ ਨੂੰ ਚੇਅਰਮੈਨ ਬਣਾਇਆ ਜਾਵੇਗਾ। ਜ਼ਿਕਰਯੋਗ ਹੈ ਕਿ ਵਕਫ ਬੋਰਡ ਦੇ ਚੇਅਰਮੈਨ ਦੇ ਦੌਰ ਦੇ ਵਿੱਚ MLA doctor Jamil ਉਲ ਰਹਿਮਾਨ, ਸ਼ੂਜ਼ ਕਾਰੋਬਾਰੀ ਮੁਹੰਮਦ ਓਵੈਸ ਅਤੇ ਡਾਕਟਰ ਅਨਵਰ ਖਾਨ ਦੇ ਨਾਮ ਚਰਚਾ ਦੇ ਵਿੱਚ ਸ਼ਾਮਲ ਨੇ, ਪਰ ਮਜ਼ਬੂਤ ਦਾਅਵੇਦਾਰ ਦੇ ਤੌਰ ਤੇ MLA doctor Jamil ਉਰ ਰਹਿਮਾਨ ਅਤੇ ਮੁਹੰਮਦ ਓਵੈਸ ਦੇ ਨਾਂ ਸ਼ਾਮਲ ਨੇ। ਜੇਕਰ ਪੰਜਾਬ ਸਰਕਾਰ ਵਿਧਾਇਕ ਡਾਕਟਰ ਜਮੀਲ ਉਲ ਰਹਿਮਾਨ ਨੂੰ ਕੋਈ ਹੋਰ ਮੰਤਰਾਲਾ ਦਿੰਦੀ ਹੈ ਤਾਂ ਮੁਹੰਮਦ ਓਵੈਸ ਨੂੰ ਵਕਫ ਬੋਰਡ ਦਾ ਚੇਅਰਮੈਨ ਬਣਨਾ ਤੈਅ ਹੈ। ਸੂਤਰਾਂ ਦਾ ਕਹਿਣਾ ਹੈ ਕਿ ਜੇਕਰ ਆਮ ਆਦਮੀ ਪਾਰਟੀ ਦੇ ਕੌਮੀ ਪ੍ਰਧਾਨ ਅਰਵਿੰਦ ਕੇਜਰੀਵਾਲ ਦੀ ਸਿਫਾਰਸ਼ ਮੰਨੀ ਜਾਂਦੀ ਹੈ ਤਾਂ ਮਲੇਰਕੋਟਲਾ ਦੇ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਚੇਅਰਮੈਨ ਹੋਣਗੇ। ਜੇਕਰ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਰਾਜ ਸਭਾ ਮੈਂਬਰ ਸੰਦੀਪ ਕੁਮਾਰ ਪਾਠਕ ਦੀ ਸਿਫਾਰਸ਼ ਮੰਨੀ ਜਾਂਦੀ ਹੈ ਤਾਂ ਬੂਟਾਂ ਦੇ ਕਾਰੋਬਾਰੀ ਮੁਹੰਮਦ ਓਵੈਸ ਚੇਅਰਮੈਨ ਹੋਣਗੇ, ਜਾਂ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਹਿਮਤ ਹੋ ਜਾਂਦੇ ਨੇ ਤਾਂ ਡਾਕਟਰ ਅਨਵਰ ਖਾਨ ਵਕਫ ਬੋਰਡ ਦੇ ਨਵੇਂ ਚੇਅਰਮੈਨ ਬਣ ਸਕਦੇ ਆ। ਇਸ ਸਮੇਂ ਕਈ ਤਰ੍ਹਾਂ ਦੀਆਂ ਅਟਕਲਾਂ ਸਾਹਮਣੇ ਆ ਰਹੀਆਂ ਨੇ। ਚੇਅਰਮੈਨਸ਼ਿਪ ਲਈ ਸਾਰੇ ਆਪਣੇ ਆਪਣੇ ਦਾਅਵੇ ਠੋਕ ਰਹੇ ਨੇ, ਜਿਸ ਦਾ ਫੈਸਲਾ 13 ਮਾਰਚ ਨੂੰ ਹੋ ਜਾਵੇਗਾ। ਸੂਤਰ ਇਹ ਵੀ ਦੱਸਦੇ ਆ ਕਿ ਪੰਜਾਬ ਵਕਫ ਬੋਰਡ ਦੇ ਪ੍ਰਧਾਨ ਦਾ ਫੈਸਲਾ ਦਿੱਲੀ ਤੋਂ ਹੋਵੇਗਾ। ਤਾਂ ਹੁਣ ਅਰਵਿੰਦ ਕੇਜਰੀਵਾਲ ਵੀ ਪੰਜਾਬ ਪਹੁੰਚ ਚੁੱਕੇ ਨੇ, ਤਾਂ 13 ਮਾਰਚ ਨੂੰ ਜਿਹੜੀ ਇੱਕ ਮੀਟਿੰਗ ਹੈ ਉਹ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਆ। 10 ਮੈਂਬਰ ਨੇ ਜਿਹੜੇ ਉਹ ਨਿਯੁਕਤ ਕੀਤੇ ਗਏ ਨੇ, ਤਾਂ ਇਹਨਾਂ 10 ਮੈਂਬਰਾਂ ਦੀ ਜਿਹੜੀ ਮੀਟਿੰਗ ਹੋਵੇਗੀ ਇਸ 10 ਮੈਂਬਰਾਂ ਦੇ ਵਿੱਚੋਂ ਜਿਹੜਾ ਇੱਕ ਚੇਅਰਮੈਨ ਬਣਾਇਆ ਜਾਵੇਗਾ, ਚੇਅਰਮੈਨ ਦੀ ਕੁਰਸੀ ਤੇ ਬੈਠੇਗਾ। ਲੰਬੇ ਸਮੇਂ ਤੋਂ ਜਿਹੜੀ ਇਹ ਚਰਚਾ ਚੱਲ ਰਹੀ ਸੀ ਕਿ ਪੰਜਾਬ ਵਕਫ ਬੋਰਡ ਦਾ ਨਵਾਂ ਚੇਅਰਮੈਨ ਕੌਣ ਹੋਵੇਗਾ, ਤਾਂ ਹੁਣ ਜਾਂ ਤਾਂ ਉਸ ਚੇਅਰਮੈਨ ਦੀ ਕੁਰਸੀ ਤੇ ਜਿਹੜੇ ਮਲੇਰਕੋਟਲਾ ਦੇ ਵਿਧਾਇਕ ਨੇ ਉਹ ਬੈਠ ਸਕਦੇ ਆ, ਜਾਂ ਫਿਰ ਇੱਕ ਮਸ਼ਹੂਰ ਜਿਹੜੇ ਬੂਟ ਕਾਰੋਬਾਰੀ ਨੇ ਉਹ ਬੈਠ ਸਕਦੇ ਆ, ਜਾਂ ਫਿਰ ਜਿਹੜੇ ਜਿਹੜੇ ਐਮਐਲਏ ਜਾਂ ਮੰਤਰੀਆਂ ਦੇ ਚਹੇਤੇ ਨੇ ਉਹ ਬੈਠ ਸਕਦੇ ਨੇ। ਤਾਂ ਤਿੰਨ ਨਾਮ ਨੇ ਜਿਹੜੇ ਉਹ ਸਾਹਮਣੇ ਆਏ ਨੇ। ਹੁਣ 13 ਮਾਰਚ ਨੂੰ ਜਿਹੜਾ ਉਹ ਸਾਹਮਣੇ ਆਵੇਗਾ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜਾ ਸ਼ਖਸ ਹੈ ਜਿਹੜਾ ਉਹ ਚੇਅਰਮੈਨ ਦੀ ਕੁਰਸੀ ਤੇ ਬੈਠਦਾ ਹੈ।